ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਓਨਟਾਰੀਓ ਦੇ ਨਾਲ ਸਮਝੌਤੇ ਦੇ ਇੱਕ ਦਿਨ ਬਾਅਦ ਹੀ BC ਨੇ ਮੈਨੀਟੋਬਾ, ਯੂਕੋਨ ਦੇ ਨਾਲ ਕੀਤੇ ਵਪਾਰਕ ਸੌਦੇ। ਸੂਬਿਆਂ ਤੇ ਪ੍ਰਦੇਸ਼ਾਂ ਦੇ ਵਿਚਕਾਰ ਵਪਾਰਕ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਕੰਮ ਦੀ ਸਹਿਮਤੀ। ਕੈਨੇਡਾ ਤੇ ਵੱਧ ਟੈਰਿਫਾਂ ਦੀ ਮਾਰ ਤੋਂ ਬਾਅਦ ਟਰੰਪ ਨੇ ਹੋਰ ਵਪਾਰਕ ਸੌਦਿਆਂ ਦਾ ਕੀਤਾ ਐਲਾਨ। ਕਿਹਾ, ਅਮਰੀਕਾ ਦੇ ਲਈ ਬਾਜ਼ਾਰ ਖੁੱਲੇ ਰੱਖਣ ਵਾਲੇ ਦੇਸ਼ਾਂ ਲਈ ਟੈਰਿਫ ਦਰਾਂ ਘਟਾਈਆਂ ਜਾਣਗੀਆਂ। ਵੈਨਕੂਵਰ ਸਿਟੀ ਕੌਂਸਲ ਨੇ ਸ਼ਰਾਬ ਸੇਵਾ ਦੇ ਵਧਾਏ ਘੰਟੇ। ਬਾਰ, ਪਬ, ਨਾਈਟ ਕਲੱਬ ਅਤੇ ਰੈਸਟੋਰੈਂਟ ਵੀਕਐਂਡ ਤੇ ਸਵੇਰੇ 3 ਵਜੇ ਪਰੋਸ ਸਕਦੇ ਨੇ ਸ਼ਰਾਬ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਨੇ ਓਨਟਾਰੀਓ ਦੇ ਨਾਲ ਇਸੇ ਤਰ੍ਹਾਂ ਦੇ ਸਮਝੌਤੇ ਦਾ ਐਲਾਨ ਕੀਤੇ ਜਾਣ ਤੋਂ ਬਾਅਦ, ਯਾਨੀ ਇੱਕ ਦਿਨ ਬਾਅਦ ਹੀ, ਵਪਾਰ ਅਤੇ ਕਿਰਤ ਗਤੀਸ਼ੀਲਤਾ ਨੂੰ ਵਧਾਉਣ ਦੇ ਲਈ ਹੋਰ ਕੈਨੇਡੀਅਨ ਅਧਿਕਾਰ ਖੇਤਰਾਂ ਦੇ ਨਾਲ ਦੋ ਹੋਰ ਅੰਦਰੂਨੀ ਵਪਾਰ ਸਮਝੌਤਿਆਂ ਦੇ ਉੱਤੇ ਹਸਤਾਖਰ ਕੀਤੇ ਨੇ। BC premier David Eby ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਸੂਬੇ ਨੇ ਮੈਨੀਟੋਬਾ ਤੇ ਯੂਕੋਨ ਦੇ ਨਾਲ ਵੱਖਰੇ ਸਮਝੌਤਿਆਂ ਤੇ ਦਸਤਖਤ ਕੀਤੇ ਨੇ। ਸੂਬਿਆਂ ਤੇ ਪ੍ਰਦੇਸ਼ਾਂ ਦੇ ਵਿਚਕਾਰ ਵਪਾਰ ਕਰਨ ਦੇ ਲਈ ਸਹਿਮਤੀ ਦਿੱਤੀ ਹੈ ਔਰ ਬਿਆਨ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਮੈਨੀਟੋਬਾ ਦੇ ਪ੍ਰੀਮੀਅਰ ਵੈਬ ਨਿਊ ਦੇ ਨਾਲ ਜਿਹੜਾ ਉਹ ਹਸਤਾਖਰ ਕੀਤੇ ਗਏ ਨੇ। ਸੋ ਇਸ ਲਈ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਦੱਸ ਦਈਏ ਕਿ ਹੋਰ ਕੰਮ ਅੱਗੇ ਤੇਜ਼ੀ ਨਾਲ ਕੀਤਾ ਜਾਏ, ਖਾਸ ਕਰਕੇ ਵਪਾਰਕ ਪੱਖੋਂ ਇਹ ਵੀ ਕੋਸ਼ਿਸ਼ਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਸੋ ਦੱਸ ਦਈਏ ਕਿ ਇਸ ਵੇਲੇ ਹਸਤਾਖਰ ਕੀਤੇ ਗਏ ਸਮਝੌਤੇ ਦੇ ਵਿੱਚ ਦੋਵਾਂ ਸੂਬਿਆਂ ਦੇ ਵਿਚਕਾਰ ਨਿਰੰਤਰਤ ਜਿਹੜੇ ਕਰਮਚਾਰੀਆਂ ਤੇ ਪੇਸ਼ੇਵਰਾਂ ਦੀ ਗਤੀਸ਼ੀਲਤਾ ਵਧਾਉਣ ਦੇ ਉਪਾਅ ਵੀ ਸ਼ਾਮਿਲ ਨੇ ਤੇ ਮੈਨੀਟੋਬਾ ਤੋਂ BC ਦੇ ਖਪਤਕਾਰਾਂ ਨੂੰ ਸਿੱਧੀ ਸ਼ਰਾਬ ਦੀ ਵਿਕਰੀ ਦੀ ਆਗਿਆ ਜਿਹੜੀ ਹੈ ਉਹ ਦਿੱਤੀ ਗਈ ਹੈ। BC ਦੇ ਅਲਕੋਹਲ ਵਾਲੇ ਪੀਣ ਵਾਲੇ ਪਦਾਰਥ ਪਹਿਲਾਂ ਹੀ ਮੈਨੀਟੋਬਾ ਦੇ ਵਿੱਚ ਖਪਤਕਾਰਾਂ ਨੂੰ ਸਿੱਧੇ ਵੇਚੇ ਜਾ ਸਕਦੇ ਨੇ ਤੇ ਪ੍ਰੀਮੀਅਰ ਮਾਈਕ ਪੈਂਬਰਟਨ ਦੇ ਨਾਲ ਹਸਤਾਖਰ ਕੀਤੇ ਗਏ ਯੂਕੋਨ ਸਮਝੌਤੇ ਦੇ ਵਿੱਚ ਵਪਾਰਕ ਰੁਕਾਵਟਾਂ ਨੂੰ ਹਟਾਉਣ ਦੇ ਨਾਲ-ਨਾਲ ਨਿਰੰਤਰਿਤ ਕਿੱਤਿਆਂ ਦੇ ਲਈ ਮਿਆਰਾਂ ਦੀ ਇਕਸਾਰਤਾ ਤੇ ਕੇਂਦਰਿਤ ਹੈ। BC ਤੇ ਯੂਕੋਨ ਦੇ ਵਿਚਕਾਰ ਇਹ ਸੌਦਾ ਮਈ ਦੇ ਵਿੱਚ ਹੋਏ ਇੱਕ ਮੈਮੋਰੈਂਡਮ ਤੋਂ ਇਲਾਵਾ ਹੈ ਕਿ ਪਾਵਰ ਗ੍ਰਿਡਾਂ ਨੂੰ ਜੋੜਨ ਦੇ ਲਈ ਸਹਿਯੋਗ ਕਰਨਗੇ। ਈਬੀ ਨੇ ਬਿਆਨ ਦੇ ਵਿੱਚ ਕਿਹਾ ਹੈ ਕਿ ਇਹਨਾਂ ਵਪਾਰਕ ਸਮਝੌਤਿਆਂ ਦੇ ਨਾਲ ਅਸੀਂ ਗੁਆਂਢੀਆਂ ਨੂੰ ਆਪਣੇ ਵਧੀਆ ਕੈਨੇਡੀਅਨ ਉਤਪਾਦਾਂ ਨੂੰ ਖਰੀਦਣਾ ਤੇ ਵੇਚਣਾ ਆਸਾਨ ਬਣਾ ਰਹੇ ਹਾਂ। ਇਹ ਘਰ ਦੇ ਵਿੱਚ ਇੱਕ ਮਜ਼ਬੂਤ ਕੈਨੇਡੀਅਨ ਉਤਪਾਦਾਂ ਨੂੰ ਖਰੀਦਣ ਅਤੇ ਵੇਚਣਾ ਆਸਾਨ ਬਣਾ ਰਹੇ ਨੇ ਤੇ ਇਹ ਘਰ ਦੇ ਵਿੱਚ ਜਿਹੜਾ ਆਰਥਿਕਤਾ ਬਣਾਉਣ ਦੇ ਵੱਲ ਵੀ ਇੱਕ ਹੋਰ ਮਹੱਤਵਪੂਰਨ ਕਦਮ ਹੈ, ਇੱਕ ਅਜਿਹਾ ਕਦਮ ਜੋ ਅਮਰੀਕਾ ਦੇ ਉੱਤੇ ਘੱਟ ਨਿਰਭਰ ਹੈ ਤੇ ਲੋਕਾਂ ਦੇ ਲਈ ਬਿਹਤਰ ਕੰਮ ਕਰਦਾ ਹੈ। ਇਹਨਾਂ ਸੌਦਿਆਂ ਤੇ ਹਸਤਾਖਰ ਹੰਟਸਵਿਲ, ਓਨਟਾਰੀਓ ਦੇ ਵਿੱਚ ਪ੍ਰੀਮੀਅਰਾਂ ਦੀ ਮੀਟਿੰਗ ਦੇ ਵਿੱਚ ਕੀਤੇ ਗਏ, ਜਿੱਥੇ ਸਮਝੌਤੇ ਨੂੰ ਸੋਮਵਾਰ ਨੂੰ ਜਨਤਕ ਕੀਤਾ ਗਿਆ। ਓਨਟਾਰੀਓ ਨੇ ਨੁਨਾਵਤ, ਯੂਕੋਨ ਅਤੇ ਉੱਤਰ ਪੱਛਮੀ ਪ੍ਰਦੇਸ਼ਾਂ ਦੇ ਨਾਲ ਸਮਝੌਤਿਆਂ ਦਾ ਵੀ ਜਿਹੜਾ ਉਹ ਜ਼ਿਕਰ ਕੀਤਾ ਹੈ ਅਤੇ ਇਹਨਾਂ ਨੂੰ ਸੋਮਵਾਰ ਨੂੰ ਜਨਤਕ ਕੀਤਾ ਹੈ। ਓਨਟਾਰੀਓ ਨੇ ਨੁਨਾਵਤ, ਯੂਕੋਨ ਅਤੇ ਉੱਤਰ ਪੱਛਮੀ ਪ੍ਰਦੇਸ਼ਾਂ ਦੇ ਨਾਲ ਜੁੜੇ ਰਹਿਣ ਦਾ ਸਮਝੌਤਿਆਂ ਦਾ ਐਲਾਨ ਕਰਦੇ ਹੋਏ ਕਿਹਾ ਹੈ ਕਿ BC ਦੇ ਜਿਹੜੇ ਜਿਸ ਬਾਰੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਹੈ ਕਿ ਜਦੋਂ BC ਸੌਦੇ ਦੇ ਨਾਲ ਜੋੜਿਆ ਗਿਆ ਤਾਂ ਕੈਨੇਡਾ ਨੂੰ ਲਗਭਗ ਡਾਲਰ 200 ਬਿਲੀਅਨ ਦੀ ਆਰਥਿਕ ਸੰਭਾਵਨਾ ਨੂੰ ਖੋਲ੍ਹਣ ਦੇ ਵਿੱਚ ਮਦਦ ਮਿਲੇਗੀ ਤੇ ਨਵੇਂ ਆਰਥਿਕ ਅਤੇ ਸੁਰੱਖਿਆ ਸਮਝੌਤੇ ਤੇ ਗੱਲਬਾਤ ਕਰਨ ਦੀ ਆਖਰੀ ਮਿਤੀ ਨੇੜੇ ਆ ਰਹੀ ਹੈ। ਇਸ ਲਈ ਅਮਰੀਕੀ ਰਾਸ਼ਟਰਪਤੀ ਵਪਾਰਕ ਸੌਦਿਆਂ ਦਾ ਐਲਾਨ ਉਹਨਾਂ ਨੇ ਕੀਤਾ ਹੈ ਤੇ ਟਰੰਪ ਨੇ ਬੁੱਧਵਾਰ ਸਵੇਰੇ ਸੋਸ਼ਲ ਮੀਡੀਆ ਤੇ ਪੋਸਟਾਂ ਦੇ ਵਿੱਚ ਜਾਪਾਨ ਅਤੇ ਫਿਲੀਪੀਨਸ ਦੇ ਨਾਲ ਹੋਏ ਜਿਹੜੇ ਸਮਝੌਤੇ ਨੇ, ਖਾਸ ਕਰਕੇ ਇਹਨਾਂ ਸੌਦਿਆਂ ਤੇ ਹਸਤਾਖਰ ਹੰਟਸਵਿਲ ਓਨਟਾਰੀਓ ਦੇ ਵਿੱਚ ਪ੍ਰੀਮੀਅਰਾਂ ਦੀ ਜਿਹੜੀ ਹੈ ਉਹ ਮੀਟਿੰਗ ਦੇ ਦੌਰਾਨ ਕੀਤਾ ਗਿਆ ਔਰ ਇਹਨਾਂ ਸੌਦਿਆਂ ਤੇ ਹੰਟਸਵਿਲ ਓਨਟਾਰੀਓ ਦੇ ਵਿੱਚ ਪ੍ਰੀਮੀਅਰਾਂ ਦੀ ਮੀਟਿੰਗ ਦੇ ਵਿੱਚ ਗੱਲਬਾਤ ਹੋਈ ਹੈ, ਜਿੱਥੇ BC ਅਤੇ ਓਨਟਾਰੀਓ ਦੇ ਸਮਝੌਤੇ ਨੂੰ ਸੋਮਵਾਰ ਨੂੰ ਜਨਤਕ ਕੀਤਾ ਗਿਆ ਤੇ ਓਨਟਾਰੀਓ ਨੇ ਨੁਨਾਵਤ, ਯੂਕੋਨ ਅਤੇ ਉੱਤਰ ਪੱਛਮੀ ਪ੍ਰਦੇਸ਼ਾਂ ਦੇ ਨਾਲ ਸਮਝੌਤਿਆਂ ਦਾ ਵੀ ਐਲਾਨ ਕੀਤਾ, ਜਿਸ ਬਾਰੇ ਪ੍ਰੀਮੀਅਰ ਜਿਹੜੇ ਨੇ ਉਹ BC ਸੌਦੇ ਨਾਲ ਉਹਨਾਂ ਨੂੰ ਜੋੜਿਆ ਗਿਆ ਤਾਂ ਜੋ ਕੈਨੇਡਾ ਨੂੰ ਲਗਭਗ ਡਾਲਰ 200 ਬਿਲੀਅਨ ਦੀ ਆਰਥਿਕ ਸੰਭਾਵਨਾ ਨੂੰ ਖੋਲ੍ਹਣ ਦੇ ਵਿੱਚ ਜਿਹੜੀ ਹੈ ਉਹ ਮਦਦ ਮਿਲੇਗੀ। ਕੈਨੇਡਾ ਤੇ ਅਮਰੀਕਾ ਦੇ ਲਈ ਇੱਕ ਨਵੇਂ ਆਰਥਿਕ ਅਤੇ ਸੁਰੱਖਿਆ ਸਮਝੌਤੇ ਤੇ ਗੱਲਬਾਤ ਕਰਨ ਦੀ ਆਖਰੀ ਮਿਤੀ ਜਿਹੜੀ ਹੈ ਉਹ ਨੇੜੇ ਆ ਰਹੀ ਹੈ ਤੇ ਇਸ ਦੇ ਲਈ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਹਫ਼ਤੇ ਹੋਰ ਵਪਾਰਕ ਸੌਦਿਆਂ ਦਾ ਐਲਾਨ ਕੀਤਾ। ਟਰੰਪ ਨੇ ਬੁੱਧਵਾਰ ਸਵੇਰੇ ਸੋਸ਼ਲ ਮੀਡੀਆ ਤੇ ਪੋਸਟਾਂ ਦੇ ਵਿੱਚ ਜਾਪਾਨ ਅਤੇ ਫਿਲੀਪੀਨਸ ਦੇ ਨਾਲ ਹੋਏ ਸੌਦਿਆਂ ਬਾਰੇ ਗੱਲਬਾਤ ਕੀਤੀ। ਰਾਸ਼ਟਰਪਤੀ ਨੇ ਪੋਸਟ ਕੀਤਾ ਹੈ ਕਿ ਜਿਸ ਮੌਕੇ ਖਾਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਜਦੋਂ ਮੈਂ ਵੱਡੇ ਦੇਸ਼ਾਂ ਨੂੰ ਅਮਰੀਕਾ ਦੇ ਲਈ ਆਪਣੇ ਬਾਜ਼ਾਰ ਖੋਲ੍ਹਣ ਦੇ ਲਈ ਮਜ਼ਬੂਤ ਕਰ ਸਕਦਾ ਤਾਂ ਮੈਂ ਹਮੇਸ਼ਾ ਟੈਰਿਫ ਪੁਆਇੰਟ ਛੱਡ ਦਵਾਂਗਾ। ਟੈਰਿਫ ਦੀ ਇੱਕ ਹੋਰ ਵੱਡੀ ਇਹ ਸ਼ਕਤੀ ਹੈ, ਉਹਨਾਂ ਤੋਂ ਬਿਨਾਂ ਦੇਸ਼ਾਂ ਨੂੰ ਖੋਲ੍ਹਣਾ ਅਸੰਭਵ ਹੋਵੇਗਾ। ਉਹਨਾਂ ਕਿਹਾ ਕਿ ਹਮੇਸ਼ਾ ਅਮਰੀਕਾ ਦੇ ਲਈ ਇਹ ਜ਼ੀਰੋ ਟੈਰਿਫ ਹੈ ਔਰ ਮੰਗਲਵਾਰ ਨੂੰ ਰਾਸ਼ਟਰਪਤੀ ਦੇ ਸ਼ੁਰੂਆਤੀ ਐਲਾਨਾਂ ਤੋਂ ਬਾਅਦ ਜਾਪਾਨ ਅਤੇ ਫਿਲੀਪੀਨਸ ਦੇ ਨਾਲ ਸਮਝੌਤਿਆਂ ਲਈ ਢਿੱਲੇ ਢਾਂਚੇ ਦੇ ਜਿਹੜੇ ਨੇ ਉਹ ਬਹੁਤ ਸਾਰੇ ਵੇਰਵੇ ਅਸਪਸ਼ਟ ਹਨ ਤੇ ਜਾਪਾਨ ਜਿਹੜਾ ਹੈ, ਜਾਪਾਨ ਤੋਂ ਅਜੇ ਵੀ 15% ਟੈਰਿਫ ਲੱਗੇਗਾ, ਜੋ ਕਿ ਟਰੰਪ ਦੇ ਪ੍ਰਸਤਾਵਿਤ 25% ਡਿਊਟੀਆਂ ਤੋਂ ਘੱਟ ਹੈ ਤੇ ਫਿਲੀਪੀਨਸ ਤੇ 19% ਟੈਕਸ ਲੱਗੇਗਾ, ਜੋ ਕਿ ਧਮਕੀ ਦਿੱਤੇ ਗਏ ਜਿਹੜੇ ਨੇ ਜੋ ਕਿ ਧਮਕੀ ਦਿੱਤੇ ਗਏ 20% ਤੋਂ ਥੋੜਾ ਘੱਟ ਹੈ। ਬਦਲੇ ਵਿੱਚ ਰਾਸ਼ਟਰਪਤੀ ਨੇ ਕਿਹਾ ਕਿ ਦੋਵੇਂ ਦੇਸ਼ ਅਮਰੀਕੀ ਸਮਾਨ ਦੇ ਲਈ ਆਪਣੇ ਬਾਜ਼ਾਰ ਖੋਲ੍ਹਣਗੇ। ਰਾਸ਼ਟਰਪਤੀ ਨੇ ਇਹ ਵੀ ਕਿਹਾ ਕਿ ਜਾਪਾਨ ਮੇਰੇ ਨਿਰਦੇਸ਼ਾਂ ਦੇ ਉੱਤੇ ਅਮਰੀਕਾ ਦੇ ਵਿੱਚ 550 ਬਿਲੀਅਨ ਡਾਲਰ ਦਾ ਨਿਵੇਸ਼ ਕਰੇਗਾ। ਮੰਗਲਵਾਰ ਨੂੰ ਵਾਈਟ ਹਾਊਸ ਨੇ ਇੰਡੋਨੇਸ਼ੀਆ ਦੇ ਨਾਲ ਉਸ ਸਮਝੌਤੇ ਦੇ ਢਾਂਚੇ ਬਾਰੇ ਹੋਰ ਜਿਹੜਾ ਹੈ ਉਹ ਜਾਣਕਾਰੀ ਵੀ ਪ੍ਰਦਾਨ ਕੀਤੀ, ਜਿਸ ਦਾ ਟਰੰਪ ਨੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਐਲਾਨ ਕੀਤਾ ਸੀ। ਇਸ ਸਮਝੌਤੇ ਨਾਲ ਇੰਡੋਨੇਸ਼ੀਆ ਤੇ 19% ਟੈਰਿਫ ਲੱਗੇਗਾ, ਜੋ ਕਿ ਟਰੰਪ ਦੇ ਪ੍ਰਸਤਾਵਿਤ 32% ਲੇਵੀ ਤੋਂ ਘੱਟ ਹੈ। ਟਰੰਪ ਨੇ ਪਹਿਲਾਂ ਯੂਨਾਈਟਿਡ ਕਿੰਗਡਮ ਅਤੇ ਵੀਅਤਨਾਮ ਦੇ ਨਾਲ ਸੌਦਿਆਂ ਦੇ ਲਈ ਢਾਂਚੇ ਦਾ ਐਲਾਨ ਕੀਤਾ ਸੀ। ਇਸ ਹਫ਼ਤੇ ਐਲਾਨ ਦੀ ਭਰਮਾਰ ਟਰੰਪ ਲਈ ਇੱਕ ਮਹੱਤਵਪੂਰਨ ਸਮੇਂ ਦੇ ਉੱਤੇ ਟੈਰਿਫ ਡੈਡਲਾਈਨ ਤੋਂ ਸਿਰਫ ਇੱਕ ਹਫ਼ਤਾ ਪਹਿਲਾਂ ਤੇ ਅਮਰੀਕਾ ਦੇ ਬਹੁਤ ਸਾਰੇ ਵੱਡੇ ਵਪਾਰਕ ਭਾਈਵਾਲਾਂ ਤੇ ਦਬਾਅ ਵਧਣ ਦੇ ਜਿਹੜੇ ਹੈ ਉਹ ਦੋਸ਼ਾਂ ਨੂੰ ਪੱਤਰ ਭੇਜੇ ਹਨ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ 1 ਅਗਸਤ ਤੱਕ ਕੋਈ ਸੌਦਾ ਨਹੀਂ ਹੁੰਦਾ ਤਾਂ ਉਹ ਅਮਰੀਕਾ ਨੂੰ ਜਿਹੜਾ ਹੈ ਉਹ ਦਰਾਮਦ ਜਿਹੜੀ ਹੈ ਉਹ ਦਰਾਮਦ ਕੀਤੇ ਜਾਣ ਵਾਲੇ ਸਮਾਨ ਤੇ ਉੱਚ ਟੈਰਿਫ ਲਗਾ ਦੇਣਗੇ। ਟਰੰਪ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਲਿਖੇ ਪੱਤਰ ਦੇ ਵਿੱਚ ਕੈਨੇਡਾ ਨੂੰ 35% ਟੈਰਿਫ ਲਗਾਉਣ ਦੀ ਧਮਕੀ ਦਿੱਤੀ ਗਈ ਹੈ, ਪਰ ਵਾਈਟ ਹਾਊਸ ਨੇ ਕਿਹਾ ਹੈ ਕਿ ਇਹ ਟੈਰਿਫ ਕੈਨੇਡਾ, ਅਮਰੀਕਾ, ਮੈਕਸੀਕੋ ਵਪਾਰ ਦਰਾਮਦਾਂ ਦੇ ਉੱਤੇ ਲਾਗੂ ਨਹੀਂ ਹੋਣਗੇ। ਮੰਗਲਵਾਰ ਨੂੰ ਕਾਰਨੀ ਨੇ ਪੁਸ਼ਟੀ ਕੀਤੀ ਹੈ ਕਿ ਕੈਨੇਡਾ ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲੈਬਲੈਂਕ ਪਰ ਟਰੰਪ ਦੀ ਸਮਾਂ ਸੀਮਾ ਤੱਕ ਸੌਦੇ ਦੀਆਂ ਉਮੀਦਾਂ ਨੂੰ ਘੱਟ ਕਰ ਦਿੱਤਾ ਹੈ। ਕਾਰਨੀ ਨੇ ਹੰਟਸਵਿਲ, ਓਨਟਾਰੀਓ ਦੇ ਵਿੱਚ ਕੌਂਸਲ ਆਫ ਦਾ ਜਿਹੜਾ ਹੈ ਫੈਡਰੇਸ਼ਨ ਦੇ ਇਕੱਠ ਦੇ ਵਿੱਚ ਪ੍ਰੀਮੀਅਰਾਂ ਦੇ ਨਾਲ ਮੁਲਾਕਾਤ ਤੋਂ ਬਾਅਦ ਪੱਤਰਕਾਰਾਂ ਨੂੰ ਕਿਹਾ ਹੈ ਕਿ ਗੁੰਝਲਦਾਰ ਗੱਲਬਾਤ ਹੈ ਅਤੇ ਅਸੀਂ ਲੋੜੀਂਦਾ ਸਮਾਂ ਵਰਤਾਂਗੇ। ਕਾਰਨੀ ਨੇ ਕਿਹਾ ਹੈ ਕਿ ਸਰਕਾਰ ਇੱਕ ਸੌਦੇ ਲਈ ਸਹਿਮਤ ਹੋਵੇਗੀ ਜੇਕਰ ਮੇਜ਼ ਤੇ ਕੋਈ ਜਿਹੜੀ ਹੈ ਉਹ ਅਜਿਹਾ ਹੈ ਜੋ ਕੈਨੇਡੀਅਨਾਂ ਦੇ ਹਿੱਤ ਦੇ ਵਿੱਚ ਹੈ ਤੇ ਦੁਨੀਆ ਭਰ ਦੇ ਦੇਸ਼ ਸੌਦਿਆਂ ਦੇ ਵੇਰਵਿਆਂ ਤੇ ਨਜ਼ਰ ਰੱਖ ਰਹੇ ਨੇ। ਸੋ ਇਹ ਅਜੇ ਸਪਸ਼ਟ ਨਹੀਂ ਹੈ ਕਿ ਹੁਣ ਅਮਰੀਕਾ ਦੇ ਨਾਲ ਸਮਝੌਤਾ ਕਰਨ ਦਾ ਮਤਲਬ ਟਰੰਪ ਦੇ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਸ ਦੇ ਵੱਖਰੇ ਆਯਾਤ ਟੈਕਸਾਂ ਤੋਂ ਰਾਹਤ ਹੋਵੇਗੀ, ਜੋ ਉਹਨਾਂ ਦੇ ਗਲੋਬਲ ਟੈਰਿਫ ਸ਼ਾਸਨ ਤੋਂ ਬਾਹਰ ਕੰਮ ਕਰਦੇ ਨੇ। ਤਾਂਬੇ ਤੇ ਡਿਊਟੀਆਂ ਵੀ 1 ਅਗਸਤ ਨੂੰ ਜਿਹੜੀਆਂ ਨੇ ਉਹ ਲਾਗੂ ਹੋਣੀਆਂ ਤੈਅ ਹੈ। ਟਰੰਪ ਨੇ 1962 ਦੇ ਵਪਾਰ ਵਿਸਥਾਰ ਐਕਟ ਦੀ ਧਾਰਾ 232 ਦੇ ਤਹਿਤ ਹੋਰ ਮੁੱਖ ਖੇਤਰਾਂ ਦੇ ਵਿੱਚ ਕਈ ਵਪਾਰਕ ਜਾਂਚਾਂ ਸ਼ੁਰੂ ਕੀਤੀਆਂ ਨੇ, ਜਾਂਚਾਂ ਜੋ ਭਵਿੱਖ ਦੇ ਵਿੱਚ ਕਿਸੇ ਸਮੇਂ ਜਿਹੜਾ ਉਹ ਸੈਮੀਕੰਡਕਟਰਾਂ ਅਤੇ ਲੱਕੜ ਵਰਗੀਆਂ ਚੀਜ਼ਾਂ ਦੇ ਉੱਤੇ ਟੈਰਿਫ ਲਗਾ ਸਕਦੀਆਂ ਨੇ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਵੱਲੋਂ ਟੈਰਿਫ ਦੀਆਂ ਨਿੱਤ ਨਵੀਆਂ ਧਮਕੀਆਂ ਦੇ ਮੱਦੇਨਜ਼ਰ ਕੈਨੇਡਾ ਦੀ ਸਟੀਲ ਇੰਡਸਟਰੀ ਨੂੰ ਬਚਾਉਣ ਤੇ ਇਸ ਨੂੰ ਮਜ਼ਬੂਤ ਕਰਨ ਦੇ ਲਈ ਫੈਡਰਲ ਸਰਕਾਰ ਦੇ ਵੱਲੋਂ ਕਈ ਨਵੇਂ ਕਦਮ ਚੁੱਕੇ ਜਾ ਰਹੇ ਨੇ। ਇਸ ਦੇ ਬਾਰੇ ਇਨਸਾਫ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਪਿਛਲੇ ਹਫ਼ਤੇ ਹੈਮਿਲਟਨ ਦੇ ਵਿੱਚ ਲੋਕਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਕੀਤਾ ਗਿਆ। ਕੈਨੇਡਾ ਦੇ ਕਾਮਿਆਂ ਦੇ ਲਈ ਇਹ ਸ਼ੁਭ ਖਬਰ ਹੈ, ਯਾਨੀ ਚੰਗੀ ਖਬਰ ਹੈ। ਫੈਡਰਲ ਸਰਕਾਰ ਦੇ ਵੱਲੋਂ ਲਏ ਗਏ ਇਹਨਾਂ ਫੈਸਲਿਆਂ ਦੀ ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਫੈਸਲਿਆਂ ਨਾਲ ਕੈਨੇਡਾ ਦੀ ਸਟੀਲ ਮਾਰਕੀਟ ਦੇ ਵਿੱਚ ਸਥਿਰਤਾ ਜਿਹੜੀ ਹੈ ਉਹ ਆਵੇਗੀ ਤੇ ਨੌਕਰੀਆਂ ਬਚਣਗੀਆਂ ਤੇ ਕੈਨੇਡਾ ਦੇ ਵਿੱਚ ਤਿਆਰ ਕੀਤੀ ਜਾ ਰਹੀ ਸਟੀਲ ਨੈਸ਼ਨਲ ਇਨਫਰਾਸਟ੍ਰਕਚਰ ਅਤੇ ਹਾਊਸਿੰਗ ਪ੍ਰੋਜੈਕਟਾਂ ਦੇ ਵਿੱਚ ਪਹਿਲ ਦੇਣ ਨੂੰ ਯਕੀਨੀ ਬਣਾਏਗੀ। ਪ੍ਰਧਾਨ ਮੰਤਰੀ ਦੇ ਵੱਲੋਂ ਕੀਤੇ ਗਏ ਇਸ ਐਲਾਨ ਦੇ ਵਿੱਚ ਵਪਾਰ ਦੇ ਵਿੱਚ ਬੇਲੋੜੇ ਨਵੇਂ ਟੈਰਿਫਾਂ ਤੋਂ ਬਚਾਅ ਕਰਨਾ, ਵਰਕਰਾਂ ਦੀ ਸਿਖਲਾਈ ਲਈ ਵੱਡੀ ਰਕਮ ਦਾ ਨਿਵੇਸ਼ ਕਰਨਾ ਅਤੇ ਸਟੀਲ ਦੇ ਨਾਲ ਜਿਹੜਾ ਹੈ ਉਹ ਸੰਬੰਧਿਤ ਬਿਜ਼ਨਸਾਂ ਦੀ ਸਹਾਇਤਾ ਕਰਨਾ ਸ਼ਾਮਿਲ ਹੈ। ਇਸ ਸੰਬੰਧੀ ਆਪਣੇ ਵਿਚਾਰ ਪ੍ਰਗਟ ਕਰਦਿਆਂ ਮੈਂਬਰ ਪਾਰਲੀਮੈਂਟ ਸੋਨੀਆ ਸਿੱਧੂ ਨੇ ਕਿਹਾ ਕਿ ਬਰੈਂਪਟਨ ਮੈਨੂਫੈਕਚਰਿੰਗ ਅਤੇ ਉਸਾਰੀ ਦੇ ਨਾਲ ਜੁੜੀ ਇੰਡਸਟਰੀ ਦਾ ਘਰ ਹੈ, ਜੋ ਸਥਿਰਤਾ ਅਤੇ ਜਿਹੜੀ ਹੈ ਉਹ ਸਥਿਰਤਾ ਅਤੇ ਹੋਰ ਜਿਵੇਂ ਮੁਕਾਬਲੇਬਾਜ਼ੀ ਵਾਲੀ ਸਟੀਲ ਇੰਡਸਟਰੀ ਨਾਲ ਸਿੱਧੇ ਤੌਰ ਤੇ ਨਿਰਭਰ ਕਰਦੀ ਹੈ। ਫੈਡਰਲ ਸਰਕਾਰ ਦੇ ਵੱਲੋਂ ਇਸ ਦਿਸ਼ਾ ਦੇ ਵਿੱਚ ਚੁੱਕੇ ਗਏ ਇਹ ਸਾਰਥਕ ਕਦਮ ਸਥਾਨਕ ਨੌਕਰੀਆਂ ਨੂੰ ਬਚਾਉਣਗੇ ਅਤੇ ਛੋਟੇ ਬਿਜ਼ਨਸਾਂ ਦੀ ਸਹਾਇਤਾ ਕਰਨਗੇ ਤੇ ਇਸ ਗੱਲ ਨੂੰ ਯਕੀਨੀ ਬਣਾਉਣਗੇ ਕਿ ਬਰੈਂਪਟਨ ਦੇ ਵਰਕਰ ਕੈਨੇਡਾ ਦੀ ਬਣੀ ਹੋਈ ਸਟੀਲ ਦੇ ਨਾਲ ਕੈਨੇਡਾ ਦੇ ਉਜਲੇ ਜਿਹੜੇ ਨੇ ਭਵਿੱਖ ਦੀ ਉਸਾਰੀ ਕਰਨਗੇ ਤੇ ਕੈਨੇਡੀਅਨ ਸਟੀਲ ਨੂੰ ਬਚਾਉਣ ਲਈ ਨਵੇਂ tariff, non free trade agreement ਵਾਲੇ ਦੇਸ਼ਾਂ ਦੇ ਲਈ ਟੈਰਿਫ ਰੇਟ ਦਾ ਕੋਟਾ ਕੱਸਿਆ ਜਾਵੇਗਾ ਤੇ ਚੀਨ ਤੋਂ ਬਰਾਮਦ ਹੋਣ ਵਾਲੀ ਸਟੀਲ ਦੇ ਉੱਪਰ 25% ਟੈਰਿਫ ਲਗਾਇਆ ਜਾਏਗਾ। ਵਰਕਰਾਂ ਲਈ ਸਹਾਇਤਾ ਦੇ ਵਿੱਚ ਸਟੀਲ ਵਰਕਰਾਂ ਦੀ ਸਿਖਲਾਈ ਅਤੇ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਕਰਨ ਦੇ ਲਈ 10,000 ਸਟੀਲ ਕਾਮਿਆਂ ਦੇ ਲਈ 70 ਮਿਲੀਅਨ ਡਾਲਰ ਪੂੰਜੀ ਨਿਵੇਸ਼ ਕੀਤਾ ਜਾਏਗਾ। ਸਟੀਲ ਦੇ ਖੇਤਰ ਦੇ ਵਿੱਚ ਆਧੁਨਿਕ ਖੋਜ ਅਤੇ ਇਸ ਦੇ ਪਸਾਰ ਲਈ ਸਟੀਲ ਕੰਪਨੀਆਂ ਨੂੰ ਜਿਹੜਾ ਉਹ ਸਟ੍ਰੈਟੇਜਿਕ ਇਨੋਵੇਸ਼ਨ ਫੰਡ ਜਿਹੜਾ ਉਹ ਇਸ ਦੇ ਤਹਿਤ 1 ਬਿਲੀਅਨ ਡਾਲਰ ਰਾਸ਼ੀ ਜਿਹੜੀ ਆ ਪ੍ਰਦਾਨ ਕੀਤੀ ਜਾਏਗੀ ਤੇ ਸਟੀਲ ਇੰਡਸਟਰੀ ਦੇ ਨਾਲ ਜੁੜੇ ਹੋਏ ਛੋਟੇ ਬਿਜ਼ਨਸਾਂ ਨੂੰ ਹੋਰ ਪ੍ਰਫੁੱਲਿਤ ਕਰਨ ਦੇ ਲਈ Business Development Bank of Canada ਅਤੇ ਰੀਜਨਲ ਡਿਵੈਲਪਮੈਂਟ ਜਿਹੜੀ ਹੈ ਉਹ ਏਜੰਸੀਆਂ ਤੱਕ ਉਹਨਾਂ ਦੀ ਪਹੁੰਚ ਜਿਹੜੀ ਆ ਉਹ ਬਣਾਈ ਜਾਏਗੀ। ਫੈਡਰਲ ਕੈਨੇਡੀਅਨ ਸਟੀਲ ਨੂੰ ਪ੍ਰਾਥਮਿਕਤਾ ਪ੍ਰੋਜੈਕਟਾਂ ਦੇ ਵਿੱਚ ਨਵੇਂ ਜਿਹੜੇ ਹੈ ਉਹ ਪ੍ਰੋਕਿਉਰਮੈਂਟ ਨਿਯਮਾਂ ਦੇ ਅਨੁਸਾਰ ਫੈਡਰਲ ਸਰਕਾਰ ਦੀ ਫੰਡਿੰਗ ਵਾਲੇ ਪ੍ਰੋਜੈਕਟਾਂ ਲਈ ਕੈਨੇਡੀਅਨ ਸਟੀਲ ਵਰਤਣੀ ਜਿਹੜੀ ਆ ਉਹ ਜ਼ਰੂਰੀ ਹੋਵੇਗੀ ਤੇ ਸਰਕਾਰ ਵੱਲੋਂ ਚੁੱਕੇ ਗਏ ਇਹਨਾਂ ਸਾਰਥਕ ਕਦਮਾਂ ਦੇ ਨਾਲ ਬਰੈਂਪਟਨ ਦੇ ਵਰਕਰਾਂ ਤੇ ਬਿਜ਼ਨਸਾਂ ਨੂੰ ਕਾਫੀ ਰਾਹਤ ਮਿਲੇਗੀ ਤੇ ਉਹ ਵਿਸ਼ਵ ਪੱਧਰ ਤੇ ਬਦਲ ਜਿਹੜੇ ਆ ਉਹ ਸਰਗਰਮ ਤੇ ਹਿੱਸਾ ਪਾਉਣਗੇ। ਇਸ ਦੇ ਬਾਰੇ ਆਪਣਾ ਪ੍ਰਤੀਕਰਮ ਦਿੰਦਿਆਂ ਸੋਨੀਆ ਸਿੱਧੂ ਨੇ ਕਿਹਾ ਹੈ ਕਿ ਇਹ ਸਭ ਦੇਸ਼ ਦੇ ਲਚਕੀਲੇ ਅਰਥਚਾਰੇ ਨੂੰ ਹੋਰ ਵੀ ਜਿਹੜਾ ਹੈ ਉਹ ਦੇਸ਼ ਦੇ ਲਚਕੀਲੇ ਅਰਥਚਾਰੇ ਨੂੰ ਹੋਰ ਵੀ ਅੱਗੇ ਵਧਾਉਣ ਦੇ ਲਈ ਜ਼ਰੂਰੀ ਹੈ, ਕਿਉਂਕਿ ਹਰੇਕ ਦੇਸ਼ ਵਾਸੀ ਦੇ ਲਈ ਇਹ ਬਾਖੂਬੀ ਕੰਮ ਕਰਦਾ ਹੈ। ਕੈਨੇਡਾ ਦੀ ਸਟੀਲ ਇੰਡਸਟਰੀ ਅਤੇ ਇਸ ਦੇ ਸੁਹਿਰਦ ਵਰਕਰਾਂ ਦੇ ਲਈ ਕੀਤੇ ਜਾ ਰਹੇ ਇਸ ਨਿਵੇਸ਼ ਦੇ ਨਾਲ ਅਸੀਂ ਬਰੈਂਪਟਨ ਅਤੇ ਸਮੁੱਚੇ ਕੈਨੇਡਾ ਜਿਹੜਾ ਹੈ ਉਸ ਨੂੰ ਮਜ਼ਬੂਤ ਕਰ ਰਹੇ ਹਾਂ। ਮੰਗਲਵਾਰ ਤੋਂ ਵੈਨਕੂਵਰ ਬਾਰਾਂ ਤੇ ਪਬਾਂ, ਨਾਈਟ ਕਲੱਬਾਂ ਅਤੇ ਰੈਸਟੋਰੈਂਟ ਤੋਂ ਕਾਨੂੰਨੀ ਤੌਰ ਦੇ ਉੱਤੇ ਸ਼ਰਾਬ ਪੀਣ ਵਾਲੇ ਪਦਾਰਥਾਂ ਦੀ ਸਰਵਿਸ ਦੇ ਸਮੇਂ ਨੂੰ ਵਧਾਉਣ ਦੇ ਲਈ ਅਰਜ਼ੀਆਂ ਸਵੀਕਾਰ ਕੀਤੀਆਂ ਜਾਣਗੀਆਂ। ਮੰਗਲਵਾਰ ਨੂੰ ਆਪਣੀ ਮੀਟਿੰਗ ਦੇ ਵਿੱਚ ਵੈਨਕੂਵਰ ਸਿਟੀ ਕੌਂਸਲ ਨੇ ਇੱਕ ਮਤੇ ਨੂੰ ਮਨਜ਼ੂਰੀ ਦਿੱਤੀ, ਜੋ ਹਫ਼ਤੇ ਦੀ ਹਰ ਰਾਤ ਨੂੰ ਜਿਹੜਾ ਹੈ ਉਹ ਸ਼ਹਿਰ ਦੇ ਡਾਊਨਟਾਊਨ ਦੇ ਵਿੱਚ ਸਥਿਤ ਕਾਰੋਬਾਰ ਦੇ ਲਈ ਸ਼ਰਾਬ ਸੇਵਾ ਦੇ ਸਮੇਂ ਨੂੰ ਸਵੇਰੇ 4 ਵਜੇ ਤੱਕ ਵਧਾ ਦਿੰਦਾ ਹੈ। ਸ਼ਹਿਰ ਦੇ ਬਾਹਰ ਸਥਿਤ ਬਾਰ, ਪੱਬ, ਨਾਈਟ ਕਲੱਬ ਅਤੇ ਰੈਸਟੋਰੈਂਟ ਵੀਕਐਂਡ ਤੇ ਸਵੇਰੇ 3 ਵਜੇ ਤੱਕ ਅਤੇ ਵੀਕਐਂਡ ਰਾਤਾਂ ਦੇ ਉੱਤੇ ਜਿਹੜਾ ਹੈ ਉਹ ਤਕਰੀਬਨ ਸਵੇਰੇ 2 ਵਜੇ ਤੱਕ ਸ਼ਰਾਬ ਪਰੋਸ ਸਕਦੇ ਨੇ। ਸਿਟੀ ਕੌਂਸਲ ਵੱਲੋਂ ਸ਼ਰਾਬ ਪਰੋਸਣ ਦੇ ਸਮੇਂ ਦੀ ਨੀਤੀ ਨੂੰ ਸਵੇਰੇ 3 ਵਜੇ ਅਪਡੇਟ ਕਰਨ ਤੋਂ ਪਹਿਲਾਂ ਇੱਕ ਬਾਰ ਜਿਹੜਾ ਉਹ ਖੁੱਲ੍ਹ ਸਕਦਾ ਹੈ। ਸੋ ਪ੍ਰਵਾਨਿਤ ਅਪਡੇਟਾਂ ਕਾਰੋਬਾਰਾਂ ਨੂੰ ਸਵੇਰੇ 9 ਵਜੇ ਤੋਂ ਪਹਿਲਾਂ ਖੋਲ੍ਹਣ ਦੇ ਯੋਗ ਬਣਾਉਂਦੀਆਂ ਨੇ। ਸ਼ਹਿਰ ਦਾ ਕਹਿਣਾ ਹੈ ਕਿ ਪਤਝੜ ਦੇ ਵਿੱਚ ਉਪਨਿਯਮਾਂ ਦੇ ਵਿੱਚ ਅਪਡੇਟ ਲਾਗੂ ਕੀਤੇ ਜਾਣਗੇ ਤੇ ਪ੍ਰਾਹੁਣਚਾਰੀ ਉਦਯੋਗ ਜਿਹੜਾ ਹੈ ਉਸ ਦਾ ਸਮਰਥਨ ਕੀਤਾ ਜਾਏਗਾ, ਜਿਸ ਦਾ ਖਰੜਾ ਪਹਿਲੀ ਵਾਰ 2 ਜੁਲਾਈ ਨੂੰ ਤਿਆਰ ਕੀਤਾ ਗਿਆ ਸੀ। ਡਾਊਨਟਾਊਨ ਵੈਨਕੂਵਰ ਬਿਜ਼ਨਸ ਇੰਪਰੂਵਮੈਂਟ ਦੀ ਜੇ ਗੱਲ ਕੀਤੀ ਜਾਵੇ ਤਾਂ ਉਸ ਦੇ ਹਿਸਾਬ ਦੇ ਨਾਲ ਇੰਪਰੂਵਮੈਂਟ ਐਸੋਸੀਏਸ਼ਨ ਦੇ ਜੋਸ਼ੂਆ ਡੇਵਿਡਸਨ ਨੇ ਕਿਹਾ ਹੈ ਕਿ ਇਹ ਇੱਕ ਬਦਲਾਅ ਵਾਲੀ ਸਥਿਤੀ ਹੋ ਸਕਦੀ ਹੈ, ਇਸ ਲਈ ਅਸੀਂ ਸੱਚਮੁੱਚ ਖੁਸ਼ ਹਾਂ ਕਿ ਕਾਰੋਬਾਰ 4 ਵਜੇ ਤੱਕ ਚੱਲ ਸਕਦੇ ਨੇ। ਤੇ ਇਸ ਤੋਂ ਇਲਾਵਾ ਸਮਰਥਕਾਂ ਦਾ ਕਹਿਣਾ ਹੈ ਕਿ ਜਿਹੜੇ ਵਧੇ ਹੋਏ ਘੰਟੇ 12 ਦੇ ਵਿੱਚੋਂ ਸਵੇਰੇ 2 ਵਜੇ ਤੋਂ ਤੱਕ ਜਿਹੜਾ ਹੈ ਉਹ ਵਾਧੇ ਦਾ ਮੁਕਾਬਲਾ ਕਰ ਸਕਦੇ ਨੇ। ਸੋ ਇਹ ਆਵਾਜਾਈ ਦੀਆਂ ਜ਼ਰੂਰਤਾਂ ਨੂੰ ਸੌਖਾ ਬਣਾਉਂਦਾ ਹੈ ਜੋ ਸਿਸਟਮ ਨੂੰ ਜਾਮ ਕਰ ਰਹੀਆਂ ਨੇ। ਤੇ Mount Pleasant Vintage and Provisions cocktail bar ਤੋਂ ਜਿਹੜਾ ਹੈ ਉਹ ਕੈਮਰਨ ਬੌਗ ਨੇ ਦਲੀਲ ਦਿੱਤੀ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇੱਥੇ ਘੱਟ ਆਂਢ ਗੁਆਂਢ ਦੀ ਗੜਬੜ ਹੈ ਤੇ ਭੀੜ ਭੜੱਕੇ ਵਾਲੀ ਹਿੰਸਾ ਨੂੰ ਵੀ ਇਹ ਘਟਾਉਂਦੀ ਹੈ। ਹਾਲਾਂਕਿ ਇਹ ਬਦਲਾਅ ਵਿਰੋਧ ਤੋਂ ਬਿਨਾਂ ਪਾਸ ਨਹੀਂ ਹੋਇਆ। ਵੈਨਕੂਵਰ ਕੋਸਟਲ ਹੈਲਥ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਵਧੇਰੇ ਪਹੁੰਚਯੋਗ ਸ਼ਰਾਬ ਭਾਈਚਾਰਕ ਸਿਹਤ ਦੇ ਲਈ ਮਾੜੀ ਹੈ। ਤੇ ਵੈਨਕੂਵਰ ਕੋਸਟਲ ਹੈਲਥ ਦੇ ਡਿਪਟੀ ਚੀਫ ਮੈਡੀਕਲ ਹੈਲਥ ਅਫਸਰ ਨੇ ਕਿਹਾ ਹੈ ਕਿ ਇਹ ਇੰਨਾ ਜ਼ਿਆਦਾ ਨਹੀਂ ਹੈ ਕਿ ਜ਼ਿਆਦਾ ਲੋਕ ਸ਼ਾਮ ਤੱਕ ਸ਼ਰਾਬ ਪੀਂਦੇ ਨੇ, ਇਹ ਸਿਰਫ ਇਹ ਹੈ ਕਿ ਉਸ ਸਮੇਂ ਦੌਰਾਨ ਕੀਤੇ ਜਾਣ ਵਾਲੀ ਸ਼ਰਾਬ ਦੇ ਜਿਹੜਾ ਹੈ ਉਹ ਜ਼ਿਆਦਾ ਵਰਤੋਂ ਸਮੱਸਿਆਵਾਂ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜਿਆਂ ਦੇ ਅਨੁਸਾਰ ਕੈਨੇਡੀਅਨਾਂ ਦੇ ਵੱਲੋਂ ਯਾਤਰਾ ਦੇ ਲਈ ਅਮਰੀਕਾ ਤੋਂ ਬਚਣ ਦਾ ਵਧਦਾ ਰੁਝਾਨ ਜਿਹੜਾ ਹੈ ਉਹ ਅਜੇ ਵੀ ਇੱਕ ਪੈਟਰਨ ਹੈ ਜੋ ਲਗਾਤਾਰ ਕਈ ਮਹੀਨਿਆਂ ਤੋਂ ਇਕਸਾਰ ਹੈ, ਕਿਉਂਕਿ ਵਪਾਰ ਯੁੱਧ ਨੇ ਕੈਨੇਡਾ ਤੇ ਦੁਨੀਆ ਭਰ ਦੇ ਯਾਤਰੀਆਂ ਦੀ ਮਾਨਸਿਕਤਾ ਜਿਹੜੀ ਹੈ ਉਸ ਦੇ ਉੱਤੇ ਕਾਫੀ ਹੱਦ ਤੱਕ ਅਸਰ ਪਾਇਆ ਹੈ, ਯਾਨੀ ਕਿ ਉਹਨੂੰ ਬਦਲ ਦਿੱਤਾ ਹੈ। ਸਟੈਟਿਸਟਿਕਸ ਕੈਨੇਡਾ ਨੇ ਬੁੱਧਵਾਰ ਨੂੰ ਕਿਹਾ ਕਿ ਮਈ ਦੇ ਵਿੱਚ ਅਮਰੀਕਾ ਤੋਂ ਵਾਪਸ ਆਉਣ ਵਾਲੇ ਕੈਨੇਡੀਅਨ ਨਿਵਾਸੀਆਂ ਦੀਆਂ ਯਾਤਰਾਵਾਂ ਦੇ ਵਿੱਚ ਮਈ 2024 ਦੇ ਮੁਕਾਬਲੇ 31.9% ਦੀ ਗਿਰਾਵਟ ਆਈ ਹੈ ਅਤੇ ਇਹ ਸਾਲ ਦਰ ਸਾਲ ਜਿਹੜੀ ਹੈ ਉਹ ਪੰਜਵੀਂ ਲਗਾਤਾਰ ਮਹੀਨਾਵਾਰ ਗਿਰਾਵਟ ਹੈ, ਜਦੋਂ ਕਿ ਵਿਦੇਸ਼ਾਂ ਤੋਂ ਜਿਹੜੀਆਂ ਨੇ ਉਹ ਵਧੀਆ ਯਾਤਰਾਵਾਂ ਦੇ ਵਿੱਚ 8.9% ਦਾ ਵਾਧਾ ਹੋਇਆ ਹੈ। ਰਿਪੋਰਟ ਇਹ ਵੀ ਦਰਸਾਉਂਦੀ ਹੈ ਕਿ 2025 ਦੇ ਵਿੱਚ ਕੈਨੇਡੀਅਨਾਂ ਨੇ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਵਿਦੇਸ਼ ਯਾਤਰਾ ਕੀਤੀ ਹੈ। ਮਈ 2025 ਵਿੱਚ ਦੇਸ਼ ਦੀਆਂ ਸਰਹੱਦਾਂ ਤੋਂ ਬਾਹਰ ਯਾਤਰਾਵਾਂ ਦੇ ਵਿੱਚ ਇੱਕ ਸਾਲ ਪਹਿਲਾਂ ਦੀ ਇਸੇ ਮਿਆਦ ਦੇ ਮੁਕਾਬਲੇ 22.5% ਦੀ ਕਮੀ ਆਈ ਹੈ, ਜੋ ਕਿ ਜਿਹੜੀ ਮਾਸਿਕ ਗਿਰਾਵਟ ਹੈ। ਮਹੀਨੇ ਦਰ ਮਹੀਨੇ ਦੇਖੀਏ ਤਾਂ ਮਈ ਦੇ ਵਿੱਚ ਅਪ੍ਰੈਲ ਦੇ ਮੁਕਾਬਲੇ ਵਿਦੇਸ਼ ਯਾਤਰਾਵਾਂ ਦੇ ਵਿੱਚ ਸਿਰਫ ਜਿਹੜੀ ਹੈ ਜੇ ਵਿਦੇਸ਼ ਯਾਤਰਾਵਾਂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਮਾਸਿਕ ਗਿਰਾਵਟ ਹੀ ਆਈ ਹੈ, ਪਰ ਅਪ੍ਰੈਲ ਦੇ ਮੁਕਾਬਲੇ ਵਿਦੇਸ਼ੀ ਯਾਤਰਾਵਾਂ ਦੇ ਵਿੱਚ ਸਿਰਫ 3% ਤੋਂ ਵੱਧ ਦੀ ਕਮੀ ਆਈ ਹੈ। ਘੱਟ ਅਮਰੀਕੀ ਵੀ ਕੈਨੇਡਾ ਦੀਆਂ ਯਾਤਰਾਵਾਂ ਕਰ ਰਹੇ ਨੇ। ਮਈ ਵਿੱਚ ਅਮਰੀਕੀ ਨਿਵਾਸੀ ਸੈਲਾਨੀਆਂ ਦੀ ਗਿਣਤੀ ਦੇ ਵਿੱਚ ਲਗਾਤਾਰ ਚੌਥੀ ਮਹੀਨਾਵਾਰ ਗਿਰਾਵਟ ਆਈ ਹੈ, ਜੋ ਕਿ 2024 ਦੇ ਇਸੇ ਮਹੀਨੇ ਦੇ ਮੁਕਾਬਲੇ 5.6% ਘਟ ਗਈ ਹੈ। ਵਪਾਰ ਯੁੱਧ ਦੀ ਸ਼ੁਰੂਆਤ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਟੈਰਿਫ ਤੋਂ ਬਾਅਦ ਆਪਣੇ ਦੱਖਣੀ ਗੁਆਂਢੀ ਪ੍ਰਤੀ ਕੈਨੇਡੀਅਨ ਵਿਚਾਰਾਂ ਦੇ ਵਿੱਚ ਖਟਾਸ ਆਈ ਹੈ। ਇਹ ਟਰੰਪ ਪ੍ਰਸ਼ਾਸਨ ਅਤੇ ਟੈਰਿਫ ਦੁਆਰਾ ਜਿਹੜਾ ਉਹ ਧੋਖੇ ਦੀ ਭਾਵਨਾ ਦੇ ਵਿੱਚ ਵਧੇਰੇ ਜੜ੍ਹ ਹੋ ਸਕਦਾ ਹੈ, ਕਿਉਂਕਿ ਅਮਰੀਕਾ ਲੰਮੇ ਸਮੇਂ ਤੋਂ ਵਪਾਰ, ਸੈਰ ਸਪਾਟਾ ਅਤੇ ਰੱਖਿਆ ਦੋਵਾਂ ਦੇ ਵਿੱਚ ਕੈਨੇਡਾ ਦਾ ਜਿਹੜਾ ਹੈ ਉਹ ਸਭ ਤੋਂ ਨਜ਼ਦੀਕੀ ਸਹਿਯੋਗੀ ਰਿਹਾ ਹੈ। ਸੋਮਵਾਰ ਨੂੰ ਆਟਵਾ ਦੀ ਦਾ ਦੌਰਾ ਜਿਹੜੀਆਂ ਉਸ ਤੇ ਕਰਨ ਵਾਲੇ ਕੁਝ ਸੈਨੇਟਰਾਂ ਦੇ ਅਨੁਸਾਰ ਅਮਰੀਕਾ ਨੇ ਵੀ ਕੈਨੇਡੀਅਨ ਸੈਲਾਨੀਆਂ ਦੇ ਵਿੱਚ ਗਿਰਾਵਟ ਦੇਖੀ ਹੈ, ਜਿਨ੍ਹਾਂ ਦੇ ਵਿੱਚ ਇੱਕ ਨੇ ਸਿੱਧੇ ਤੌਰ ਤੇ ਕੈਨੇਡੀਅਨ ਸੈਲਾਨੀਆਂ ਦੇ ਨਾਲ ਗੱਲ ਕਰਦਿਆਂ ਕਿਹਾ ਕਿ ਸਾਨੂੰ ਤੁਹਾਡੀ ਯਾਦ ਆਉਂਦੀ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਜਦੋਂ ਕੁਝ ਕੈਨੇਡੀਅਨਾਂ ਦੇ ਕੋਲ ਵਿਦੇਸ਼ੀ ਯਾਤਰਾ ਕਰਨ ਦਾ ਜਿਹੜਾ ਉਹ ਵਿਕਲਪ ਹੁੰਦਾ ਹੈ, ਤਾਂ ਉਹ ਅਮਰੀਕਾ ਦੀ ਬਜਾਏ ਯੂਰਪ ਵਰਗੇ ਸਥਾਨਾਂ ਵੱਲ ਪਹਿਲਾਂ ਨਾਲੋਂ ਜ਼ਿਆਦਾ ਦੇਖ ਰਹੇ ਹੋ ਸਕਦੇ ਨੇ। ਮਈ 2025 ਦੇ ਵਿੱਚ ਵਿਦੇਸ਼ੀ ਦੇਸ਼ਾਂ ਤੋਂ ਕੈਨੇਡੀਅਨ ਨਿਵਾਸੀਆਂ ਦੇ ਹਵਾਈ ਸਫ਼ਰ ਦੇ ਵਿੱਚ ਇੱਕ ਸਾਲ ਪਹਿਲਾਂ ਦੇ ਮੁਕਾਬਲੇ 9.3% ਦਾ ਵਾਧਾ ਹੋਇਆ ਹੈ। ਇਸ ਦੇ ਮੁਕਾਬਲੇ ਅਮਰੀਕਾ ਤੋਂ ਕੈਨੇਡੀਅਨ ਨਿਵਾਸੀਆਂ ਦੇ ਹਵਾਈ ਸਫ਼ਰ ਦੇ ਵਿੱਚ 17.4% ਦੀ ਗਿਰਾਵਟ ਆਈ ਹੈ ਅਤੇ ਅਮਰੀਕਾ ਤੋਂ ਆਟੋਮੋਬਾਈਲ ਰਾਹੀਂ ਸਫ਼ਰ ਦੇ ਵਿੱਚ 37.4% ਦੀ ਗਿਰਾਵਟ ਆਈ ਹੈ। ਯੂਰਪ ਵਰਗੀਆਂ ਥਾਵਾਂ ਤੇ ਯਾਤਰਾ ਦੀ ਮੰਗ ਦੇ ਵਿੱਚ ਇਹ ਵਾਧਾ ਏਅਰਲਾਈਨਾਂ ਤੇ ਹਵਾਈ ਅੱਡਿਆਂ ਦੇ ਅੰਕੜਿਆਂ ਦੁਆਰਾ ਗੂੰਜਿਆ ਹੈ ਅਤੇ ਇਹ ਇਸ ਲਈ ਆਇਆ ਹੈ ਕਿਉਂਕਿ ਜ਼ਿਆਦਾ ਤੋਂ ਜ਼ਿਆਦਾ ਕੈਨੇਡੀਅਨ ਘਰੇਲੂ ਯਾਤਰਾ ਕਰਨ ਦੀ ਚੋਣ ਕਰ ਰਹੇ ਨੇ। ਕੈਨੇਡੀਅਨਾਂ ਨੇ ਵਪਾਰ ਯੁੱਧ ਦੇ ਤਣਾਅ ਦਾ ਜਵਾਬ ਦੇਸ਼ ਭਗਤੀ ਦੀ ਇੱਕ ਨਵੀਂ ਭਾਵਨਾ ਜਿਹੜੀ ਹੈ ਉਸ ਦੇ ਨਾਲ ਦਿੱਤਾ ਹੈ, ਜੋ ਸਥਾਨਕ ਅਰਥ ਵਿਵਸਥਾ ਤੇ ਕੇਂਦਰਿਤ ਹੈ, ਜਿੱਥੇ ਕੈਨੇਡੀਅਨ ਇਸ ਬਾਰੇ ਵਧੇਰੇ ਖਾਸ ਹੋ ਰਹੇ ਨੇ। ਉਹਨਾਂ ਦੇ ਪਾਗਲ ਜਾਂ ਫਿਰ ਇਹ ਕਹਿ ਲਓ ਕਿ ਬੌਂਦਲਾ ਚੁੱਕੇ ਖਰਚੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ ਤੇ ਬਹੁਤ ਸਾਰੇ ਲੋਕ ਜਿੱਥੇ ਵੀ ਸੰਭਵ ਹੋਵੇ ਸਥਾਨਕ ਤੌਰ ਦੇ ਉੱਤੇ ਬਣੇ ਜਿਹੜੇ ਨੇ ਉਹ ਬਣੇ ਤੇ ਪ੍ਰਾਪਤ ਕੀਤੇ ਉਤਪਾਦਾਂ ਤੇ ਸੇਵਾਵਾਂ ਦਾ ਸਮਰਥਨ ਕਰਨ ਨੂੰ ਤਰਜੀਹ ਦੇ ਰਹੇ ਨੇ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਜਿਹੜੀ ਹੈ, ਉਹਨਾਂ ਦੇ ਅਧਿਕਾਰੀਆਂ ਨੇ ਅੰਬੈਸਡਰ ਬ੍ਰਿਜ ਤੇ ਅਮਰੀਕਾ ਤੋਂ ਕੈਨੇਡਾ ਆ ਰਹੇ ਇੱਕ ਟਰੱਕ ਦੇ ਟ੍ਰੇਲਰ ਦੇ ਵਿੱਚ ਲੁਕੋਈ ਗਈ ਲਗਭਗ 23 ਮਿਲੀਅਨ ਡਾਲਰ ਦੇ ਸ਼ੱਕੀ ਕੋਕੇਨ ਨੂੰ ਜ਼ਬਤ ਕੀਤਾ ਹੈ। ਏਜੰਸੀ ਨੇ ਦੱਸਿਆ ਹੈ ਕਿ ਵਿੰਡਸਰ ਡੈਟਰੋਇਟ ਸਰਹੱਦੀ ਪੁਲ ਜਿਹੜਾ ਉਸ ਤੇ ਜਿਹੜੀ ਹੈ ਇਹ ਕੋਕੇਨ ਬਰਾਮਦ ਕੀਤੀ ਗਈ ਹੈ, ਜਿਸ ਨੂੰ ਦੋ ਸੂਟਕੇਸਾਂ ਤੇ ਪੰਜ ਗਾਰਬੇਜ ਬੈਗਸ ਦੇ ਵਿੱਚ ਲੁਕੋਇਆ ਗਿਆ ਸੀ। ਇਸ ਕੋਕੇਨ ਦੇ ਇੱਟਾਂ ਦੇ ਆਕਾਰ ਦੇ 161 ਜਿਹੜੇ ਨੇ ਉਹ ਪੈਕੇਜ ਬਣਾਏ ਗਏ ਸੀ, ਯਾਨੀ ਉਹ ਬਰਾਮਦ ਵੀ ਕੀਤੇ ਗਏ ਨੇ ਤੇ ਇਹ 23 ਮਈ 2025 ਦਾ ਮਾਮਲਾ ਹੈ। ਅਧਿਕਾਰੀਆਂ ਨੇ ਰਿਚਮੰਡ ਹਿੱਲ ਦੇ ਰਹਿਣ ਵਾਲੇ 55 ਸਾਲ ਦੇ ਟਰੱਕ ਡਰਾਈਵਰ ਨੂੰ ਆਰਸੀਐਮਪੀ ਦੇ ਹਵਾਲੇ ਕਰ ਦਿੱਤਾ ਹੈ। ਡਰਾਈਵਰ ਤੇ ਕੋਕੇਨ ਜਿਹੜਾ ਹੈ, ਕੋਕੇਨ ਦੇ ਕੋਲ ਰੱਖਣ ਦੇ ਦੋਸ਼ ਲਗਾਏ ਗਏ ਨੇ। ਸੀਬੀਐਸਏ ਦੇ ਦੱਖਣੀ ਓਨਟਾਰੀਓ ਖੇਤਰ ਦੇ ਰੀਜਨਲ ਡਾਇਰੈਕਟਰ ਜਨਰਲ ਜਿਹੜੇ ਨੇ ਬਾਰਡਰ ਸਰਵਿਸਿਜ਼ ਦੇ, ਉਹਨਾਂ ਅਧਿਕਾਰੀਆਂ ਦੇ ਵੱਲੋਂ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਨੂੰ ਰੋਕਣ ਦੇ ਲਈ ਕੀਤੇ ਜਾ ਰਹੇ ਜਿਹੜੇ ਯਤਨ ਨੇ, ਉਹ ਸ਼ਲਾਘਾਯੋਗ ਹੈ ਤੇ ਏਜੰਸੀ ਨੇ ਮੰਗਲਵਾਰ ਨੂੰ ਇਹ ਮੀਡੀਆ ਰਿਲੀਜ਼ ਜਾਰੀ ਕੀਤੀ, ਜਿਸ ਦੇ ਵਿੱਚ ਜਿਹੜਾ ਹੈ ਉਹ ਬਾਰਡਰ ਸੁਰੱਖਿਆ ਤੇ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਮਜ਼ਬੂਤ ਕਰਨ ਦੀ ਫੈਡਰਲ ਯੋਜਨਾ ਦਾ ਲਿੰਕ ਵੀ ਸ਼ਾਮਿਲ ਸੀ। ਸੋ ਇਸ ਲਈ ਇਸ ਨੂੰ ਵੱਡੀ ਜ਼ਬਤੀ ਕਿਹਾ ਜਾ ਰਿਹਾ ਹੈ। ਨਿਊਯਾਰਕ ਦੇ ਵਿੱਚ ਮ੍ਰਿਤਕ ਲੱਭੀ ਇੱਕ ਕੈਨੇਡੀਅਨ ਬੱਚੀ ਦੀ ਯਾਦ ਦੇ ਵਿੱਚ ਮੰਗਲਵਾਰ ਰਾਤ ਨੂੰ ਇੱਕ ਵਿਜਿਲ ਦਾ ਆਯੋਜਨ ਕੀਤਾ ਗਿਆ। ਬੀਤੇ ਐਤਵਾਰ ਨੂੰ 9 ਸਾਲ ਦੀ ਮੈਲੀਨਾ ਫਰੈਂਟੋਲਿਨ ਦੀ ਲਾਸ਼ ਨਿਊਯਾਰਕ ਸੂਬੇ ਦੇ ਵਿੱਚ ਪੈਂਦੇ ਇੱਕ ਕਸਬੇ ਟਿਕੌਂਡੇਰੋਗਾ ਦੇ ਵਿੱਚ ਮਿਲੀ ਸੀ। ਇਹ ਬੱਚੀ ਤਲਾਅ ਦੇ ਵਿੱਚ ਮ੍ਰਿਤਕ ਪਾਈ ਗਈ ਸੀ ਔਰ ਪੁਲਿਸ ਇਸ ਮਾਮਲੇ ਦੀ ਇੱਕ ਕਤਲ ਦੇ ਵਜੋਂ ਜਾਂਚ ਕਰ ਰਿਹਾ ਸੀ। ਮੰਗਲਵਾਰ ਨੂੰ ਜਾਰੀ ਕੀਤੀ ਗਈ ਰਿਪੋਰਟ ਦੇ ਨਤੀਜਿਆਂ ਵਿੱਚ ਪਾਇਆ ਗਿਆ ਕਿ ਉਸ ਦੀ ਮੌਤ ਡੁੱਬਣ ਕਾਰਨ ਹੋਈ ਹੈ। ਇਸ ਮਾਮਲੇ ਵਿੱਚ ਮ੍ਰਿਤਕ ਦੇ ਪਿਤਾ 45 ਸਾਲ ਦੇ ਲੂਸੀਆਨੋ ਜਿਹੜੇ ਨੇ, ਉਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਅਤੇ ਦੂਜੇ ਦਰਜੇ ਯਾਨੀ ਸੈਕੰਡ ਡਿਗਰੀ ਮਰਡਰ ਅਤੇ ਲਾਸ਼ ਨੂੰ ਛੁਪਾਉਣ ਦੇ ਦੋਸ਼ਾਂ ਲਈ ਚਾਰਜ ਕੀਤਾ ਗਿਆ। ਲੂਸੀਆਨੋ ਨੇ ਇੱਕ ਇਕਬਾਲੇ ਜੁਰਮ ਜਿਹੜਾ ਹੈ ਉਹ ਫਿਲਹਾਲ ਤਾਂ ਨਹੀਂ ਕੀਤਾ। ਮੌਂਟਰੀਅਲ ਨਿਵਾਸੀ ਮੈਲੀਨਾ ਅਤੇ ਉਸ ਦਾ ਪਿਤਾ ਛੁੱਟੀਆਂ ਮਨਾਉਣ ਅਮਰੀਕਾ ਗਏ ਸਨ। ਟਿਕੌਂਡੇਰੋਗਾ ਦੀ ਰਹਿਣ ਵਾਲੀ ਬ੍ਰਿਜੇਟ ਕਰੂਜ਼, ਜਿਸ ਨੇ ਇਸ ਵਿਜਿਲ ਦਾ ਆਯੋਜਨ ਕੀਤਾ ਸੀ, ਉਸਨੇ ਕਿਹਾ ਕਿ ਜਿਹੜਾ ਇਸ ਬਾਰੇ ਮੈਲੀਨਾ ਦੀ ਮਾਂ ਅਤੇ ਹੋਰ ਅਜ਼ੀਜ਼ਾਂ ਬਾਰੇ ਸੋਚ ਕੇ ਬਹੁਤ ਦੁੱਖ ਹੈ ਤੇ ਉਸ ਦਾ ਖਿਆਲ ਰੱਖਿਆ ਜਾਣਾ ਚਾਹੀਦਾ ਸੀ। ਉਹਨਾਂ ਨੇ ਕਿਹਾ ਕਿ ਮੈਂ ਇੱਕ ਮਾਂ ਹੋਣ ਦੇ ਨਾਤੇ ਉਸ ਦਰਦ ਨੂੰ, ਉਸ ਦੁੱਖ ਨੂੰ ਸਮਝ ਸਕਦੀ ਹਾਂ, ਤਾਂ ਜੋ ਉਸ ਦੀ ਮਾਂ ਆਪਣੇ ਦਿਲ ਦੇ ਵਿੱਚ ਜਿਹੜਾ ਹੈ ਉਹ ਇਸ ਨੂੰ ਸਹਿਣ ਕਰ ਰਹੀ ਹੋਏਗੀ। ਸੋ ਇਹ ਸੱਚਮੁੱਚ ਇੱਕ ਬਹੁਤ ਹੀ ਦੁਖਾਂਤ ਘਟਨਾ ਹੈ, ਨਾ ਸਿਰਫ ਇਸ ਸ਼ਹਿਰ ਲਈ ਬਲਕਿ ਦੋ ਦੇਸ਼ਾਂ ਦੇ ਲਈ ਵੀ। ਤੇ ਉਹਨਾਂ ਨੇ ਕਿਹਾ ਹੈ ਕਿ ਭਾਵੇਂ ਉਹ ਬੱਚੀ ਇਸ ਕਸਬੇ ਦੀ ਨਹੀਂ ਸੀ, ਪਰ ਉਹ ਹਮੇਸ਼ਾ ਇਸ ਦਾ ਹਿੱਸਾ ਰਹੇਗੀ। ਟਿਕੌਂਡੇਰੋਗਾ ਜਿਹੜਾ ਏਰੀਆ ਹੈ, ਉਸ ਦੇ ਬਾਰੇ ਜਿਹੜਾ ਹੈ ਗੱਲਬਾਤ ਕੀਤੀ ਗਈ ਹੈ ਔਰ ਖਾਸ ਕਰਕੇ ਇਹ ਏਰੀਆ ਚੈਂਬਰ ਆਫ ਕਾਮਰਸ ਦੇ ਪ੍ਰੈਜ਼ੀਡੈਂਟ ਅਤੇ ਸੀਈਓ ਮੈਥਿਊ ਕੋਟਰਾਈਟ ਨੇ ਕਿਹਾ ਹੈ ਕਿ ਇਸ ਮੌਤ ਨੇ ਪੂਰੇ ਭਾਈਚਾਰੇ ਨੂੰ ਪ੍ਰਭਾਵਿਤ ਕੀਤਾ। ਉਹਨਾਂ ਨੇ ਕਿਹਾ ਕਿ ਜਦੋਂ ਵੀ ਕੋਈ ਤਰਾਸਦੀ ਜਾਂ ਫਿਰ ਸਮੱਸਿਆ ਆਉਂਦੀ ਹੈ ਤੇ ਅਸੀਂ ਹਮੇਸ਼ਾ ਇਕੱਠੇ ਹੁੰਦੇ ਹਾਂ ਤੇ ਲੋਕ ਇੱਕ ਜੁੜਤਾ ਦਿਖਾਉਂਦੇ ਨੇ ਤੇ ਅਸੀਂ ਇੱਕ ਦੂਜੇ ਦਾ ਸਾਥ ਦਿੰਦੇ ਹਾਂ। ਵਿਜਲ ਦੌਰਾਨ ਇੱਕ ਟੇਬਲ ਜਿਹੜਾ ਉਹ ਫੁੱਲਾਂ ਦੇ ਗੁਲਦਸਤਿਆਂ ਨਾਲ ਭਰਿਆ ਹੋਇਆ ਸੀ ਤੇ ਹਰ ਕਿਸੇ ਦੀਆਂ ਅੱਖਾਂ ਨਮ ਸੀ ਤੇ ਇਸ ਮ੍ਰਿਤਕ ਬੱਚੀ ਲਈ ਸਾਰੇ ਆਪਣਾ ਸੁਨੇਹਾ ਜਿਹੜਾ ਉਹ ਛੱਡ ਰਹੇ ਸਨ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰਾਂ ਲੈ ਕੇ ਦੋ ਹਾਜ਼ਰ ਹਾਂ ਤੁਹਾਡੀ ਸੇਵਾ ਦੇ ਵਿੱਚ। ਇੱਕ ਖਬਰ ਤਾਂ ਇਹ ਆ ਰਹੀ ਹੈ ਕਿ ਅਲਬਰਟਾ ਸਰਕਾਰ ਨੇ 143 ਮਿਲੀਅਨ ਡਾਲਰ ਪੇ ਕੀਤਾ ਇੱਕ ਕੰਪਨੀ ਨੂੰ, ਕਿਉਂਕਿ ਇਹਨਾਂ ਨੇ ਆਪਣੀ ਕੋਲ ਪਾਲਿਸੀ ਜਿਹੜੀ ਸੀ ਉਹ ਰਿਵਰਸ ਕਰ ਲਈ ਸੀਗੀ ਤੇ ਉਹ ਕੁਝ ਕੰਪਨੀਆਂ ਨੇ ਜੀ ਕਰਕੇ ਇਹਨਾਂ ਤੇ ਲਾਸੂਟ ਕਰ ਦਿੱਤਾ ਸੀਗਾ, ਜਿਹਦੇ ਵਿੱਚ ਉਹ ਇਹਨਾਂ ਨੂੰ 16 ਬਿਲੀਅਨ ਡਾਲਰ ਲਈ ਸਰਕਾਰ ਨੂੰ ਉਹਨਾਂ ਨੇ ਸੂ ਕੀਤਾ ਹੋਇਆ ਆ। ਤੇ ਹੁਣ ਪਤਾ ਲੱਗਾ ਵੀ ਇੱਕ ਕੰਪਨੀ ਆ ਜਿਹੜੀ, ਉਹਨੂੰ ਉਹਨਾਂ ਨੇ 140 ਮਿਲੀਅਨ ਡਾਲਰ ਦੇਣੇ ਮੰਨ ਲਏ ਆ। ਤੇ ਇਹ ਉਹਨਾਂ ਚੋਂ 5 ਲਾਸੂਟਸ ਹੈਗੇ ਆ ਜੀ ਜਿਹੜੇ ਇਹਨਾਂ ਤੇ ਕੀਤੇ ਹੋਏ ਨੇ ਸਰਕਾਰ ਨੇ। ਤੇ ਉਸ ਕੰਪਨੀ ਨੇ, ਏਟਰਮ ਕੋਲ ਆ ਉਸ ਕੰਪਨੀ ਦਾ ਨਾਂ, ਤੇ ਉਹਨਾਂ ਨੇ ਆਪਣਾ ਜਿਹੜਾ ਲਾਸੂਟ ਹੈਗਾ ਉਹ ਵਾਪਸ ਲੈ ਲਿਆ ਆ ਤੇ ਉਹਨਾਂ ਨੂੰ ਜਿਹੜੇ ਪੈਸੇ ਆ ਜੀ 137 ਮਿਲੀਅਨ ਡਾਲਰ ਸਰਕਾਰ ਵੱਲੋਂ ਦੇ ਦਿੱਤੇ ਗਏ ਆ ਤੇ 6 ਮਿਲੀਅਨ ਉਹ ਕਹਿੰਦੇ ਜਦੋਂ ਉੱਥੇ ਰੀਕਲੇਮੇਸ਼ਨ ਵਰਕ ਜਿਹੜਾ ਉਹ ਕੰਪਲੀਟ ਹੋ ਜਾਏਗਾ, ਸਾਨੂੰ 6 ਮਿਲੀਅਨ ਉਦੋਂ ਬਾਅਦ ਸਰਕਾਰ ਨੇ ਦੇ ਦੇਣੇ ਨੇ। ਏਟਰਮ ਜਿਹੜੀ ਆ ਇਹ ਉਹ ਦੋ ਕੰਪਨੀਆਂ ਜੋ ਸੀ ਜਿਨ੍ਹਾਂ ਨੇ ਇਹਨਾਂ ਨੂੰ ਸੂ ਕੀਤਾ ਹੋਇਆ। ਦੂਸਰੀ ਹੈਗੀ ਆ ਇਵੋਲਵ ਪਾਵਰ, ਤੇ ਉਹਨਾਂ ਨੇ ਹਜੇ ਆਪਣੀਆਂ ਡਿਟੇਲਸ ਜਿਹੜੀਆਂ ਉਹ ਸ਼ੇਅਰ ਨਹੀਂ ਕੀਤੀਆਂ ਕਿ ਉਹਨਾਂ ਨੂੰ ਕਿੰਨੇ ਪੈਸੇ ਮਿਲੇ ਆ। ਟੋਟਲ ਇਹ 5 ਕੰਪਨੀਆਂ ਜੀ ਜਿਨ੍ਹਾਂ ਨੇ ਅਲਬਰਟਾ ਸਰਕਾਰ ਨੂੰ 16 ਬਿਲੀਅਨ ਡਾਲਰ ਲਈ ਸੂ ਕੀਤਾ। ਉਹਨਾਂ ਦਾ ਕਹਿਣਾ ਹੈ ਵੀ ਅਲਬਰਟਾ ਸਰਕਾਰ ਨੇ ਜਿਹੜੀ ਉਹਨਾਂ ਤੋਂ ਜ਼ਮੀਨ, ਪਹਿਲਾਂ ਸਰਕਾਰ ਕਹਿ ਰਹੀ ਸੀ ਕਿ ਵੀ ਤੁਸੀਂ ਇਹ ਜ਼ਮੀਨਾਂ ਖਰੀਦੋ ਤੇ ਇੱਥੇ ਮਾਈਨਿੰਗ ਦੇ ਪ੍ਰੋਜੈਕਟਸ ਲੱਗਣੇ ਆ, ਬਾਅਦ ਦੇ ਵਿੱਚ ਇਹਨਾਂ ਨੇ ਉਹ ਪਾਲਿਸੀ ਆਪਣੀ ਰਿਵਰਸ ਕਰ ਲਈ ਸੀ, ਜਿਹਦਾ ਕਰਕੇ ਉਹ ਕੰਪਨੀਆਂ ਕਹਿੰਦੀਆਂ ਕਿ ਉਹਨਾਂ ਨੂੰ ਇਹ ਇੰਨਾ ਘਾਟਾ ਪਿਆ ਹੈਗਾ। ਅੱਛਾ ਜੀ, ਦੂਸਰੀ ਖਬਰ ਇਹ ਹੈਗੀ ਆ ਕਿ RCMP ਵਾਲਿਆਂ ਨੇ ਪੂਰੇ ਸੂਬੇ ਭਰ ਦੇ ਵਿੱਚ ਇੱਕ ਅਲਰਟ ਜਾਰੀ ਕੀਤੀ ਆ, ਉਹ ਕਿਉਂਕਿ ਇੱਕ ਫੇਕ ਪਿਲ ਜਿਹੜੀ ਆ ਉਹ ਘੁੰਮ ਰਹੀ ਆ। ਉਸ ਫੇਕ ਪਿਲ ਕਾਰਨ ਇੱਕ 16 ਸਾਲਾਂ ਦੇ ਟੀਨੇਜਰ ਦੀ ਪਿੱਛੇ ਮੌਤ ਹੋ ਗਈ ਆ। ਉਹਦਾ ਕਾਰਨ ਜਦੋਂ ਉਹਨਾਂ ਨੇ ਦੇਖਿਆ ਕਿ ਉਹਦੇ ਕੋਲ ਇੱਕ ਨਾ ਕੰਪਰੈਸਡ ਜਿਹੜੀ ਉਹ ਫੇਕ ਪਿਲ ਦਾ ਹਿੱਸਾ ਸੀਗਾ, ਜਿਹਦੇ ਤੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਇੱਕ ਬੜਾ ਡੇਂਜਰਸ ਓਪੀਏਡ ਕਿਸੇ ਵੱਲੋਂ ਕੰਪਰੈਸ ਕਰਕੇ ਇੱਕ ਹੋਰ ਜਿਹੜੀ ਪ੍ਰਿਸਕ੍ਰਿਪਸ਼ਨ ਵਾਲੀ ਦਵਾਈ ਆ ਉਹਦੇ ਵਰਗਾ ਨਾਂ ਲਿਖ ਕੇ, ਜ਼ੈਨੈਕਸ ਹੈਗੀ ਜਿਹੜੀ ਫਿਕਰ ਤੋਂ ਲੋਕ ਲੈਂਦੇ ਨੇ ਦਵਾਈ, ਪ੍ਰਿਸਕ੍ਰਾਈਬਡ ਕੀਤੀ ਹੁੰਦੀ ਆ, ਉਹਦੇ ਵਰਗਾ ਇਹ ਉਹਦੇ ਤੇ ਪ੍ਰਿੰਟ ਕਰਕੇ ਤੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਤੇ ਉਹਨਾਂ ਨੇ ਕਿਹਾ ਪੇਰੈਂਟਸ ਨੂੰ ਵੀ ਭਾਈ ਤੁਸੀਂ ਆਪਣੇ ਬੱਚਿਆਂ ਨਾਲ ਗੱਲਬਾਤ ਕਰੋ ਔਰ ਉਹਨਾਂ ਨੂੰ ਦੱਸੋ ਵੀ ਇੱਦਾਂ ਦੀ ਕੋਈ ਵੀ ਚੀਜ਼ ਉਹ ਨਾ ਲੈਣ, ਕਿਉਂਕਿ ਇਹ ਬੜੀ ਘਾਤਕ ਸਿੱਧ ਹੋਏਗੀ। ਔਰ ਇਹਦਾ ਦੱਸਿਆ ਜਾ ਰਿਹਾ ਵੀ ਕੋਈ ਵੀ ਇਸ ਤਰ੍ਹਾਂ ਦਾ ਇਲਾਜ ਨਹੀਂ ਹੈ ਵੀ ਅਗਰ ਕਿਸੇ ਨੇ ਉਹ ਗੋਲੀ ਦੀ ਖਾ ਲਈ ਤਾਂ ਉਹਦੇ ਤੋਂ ਕਿਵੇਂ ਬਚਾਅ ਕੀਤਾ ਜਾ ਸਕਦਾ, ਇੱਦਾਂ ਦਾ ਕੋਈ ਕਹਿੰਦੇ ਉਪਾਅ ਨਹੀਂ ਹੈ। ਸੋ ਇਸ ਕਰਕੇ ਬੱਚਿਆਂ ਨੂੰ ਇਹ ਕਹੋ ਵੀ ਭਾਈ ਉਹਦੇ ਨੇੜੇ ਨਹੀਂ ਜਾਣਾ।
ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।